ਲਓ ਵੀ ਮਿੱਤਰ ਪਿਆਰਿਓ, ਅੱਜ ਕੈਨੇਡਾ ਦੇ ਵਿੱਚ ਬੱਦਲਵਾਈ ਹੈ, ਨਿੰਮੀ ਨਿੰਮੀ ਹਵਾ ਵੀ ਵਗ ਰਹੀ ਹੈ। ਤੇ ਹੋਰ ਕੋਈ ਕੰਮ ਨਹੀਂ, ਤੇ ਅੱਜ ਫਿਰ ਆਪਾਂ ਗਾਜਰ ਤੇ ਮਿਰਚਾਂ ਗਾਜਰ ਤੇ ਮਿਰਚਾਂ ਦਾ ਅਚਾਰ ਬਣਦਾ ਵੇਖਦੇ ਹਾਂ। ਆਹ ਗਾਜਰਾਂ ਕੱਟ ਲਈਆਂ ਜੀ ਬਰੀਕ ਬਰੀਕ, ਚਾਈਨੀਜ਼ ਦੀਆਂ ਗਾਜਰਾਂ ਇਹ। ਦੇਖੋ ਅਚਾਰ ਕਿਹੋ ਜਿਹਾ ਬਣਦਾ। ਤੇ ਆਹ ਹਰੀਆਂ ਮਿਰਚਾਂ ਨੇ। ਲਓ ਜੀ, ਗਾਜਰਾਂ ਤੇ ਮਿਰਚਾਂ, ਹਰੀਆਂ ਮਿਰਚਾਂ ਨੂੰ ਚੀਰਾ ਦੇਤਾ ਵਿੱਚੋਂ। ਤੇ ਹੁਣ ਆਹ ਸਰ੍ਹੋਂ ਦਾ ਤੇਲ ਪਾਤਾ ਜੀ, ਸਰ੍ਹੋਂ ਦਾ ਤੇਲ ਪਾਤਾ।
ਹੂੰ
ਹੁਣ ਇਹਨੂੰ ਗਰਮ ਕਰਨਾ।
ਹੂੰ
ਸਰ੍ਹੋਂ ਦਾ ਤੇਲ ਪਾ ਕੇ ਗਰਮ ਕਰਕੇ ਤੇ ਵਿੱਚ ਆਹ ਗਾਜਰਾਂ ਤੇ
ਇਹਨੂੰ ਪਰਾਂ ਲੈ ਕੇ ਜਾਓ ਬਾਬੂ, ਚਟਨ ਨਾ ਮਿਰਚ।
ਮਿਰਚਾਂ ਗਾਜਰਾਂ ਤੇ ਮਿਰਚਾਂ ਪਾ ਦੇਣੀਆਂ ਤੇ ਇਹਦੇ ਵਿੱਚ ਆਹ ਨਮਕ, ਹਲਦੀ, ਮਿਰਚਾਂ, ਕਲੌਂਜੀ ਤੇ ਇੱਕ ਉਹ
ਨੂਨ ਪਾਉਣਾ, ਹਲਦੀ ਪਾਉਣੀ ਹੈ, ਰਾਈ,
ਰਾਈ। ਆ ਜਵੈਣ ਵੀ ਪਾਉਣੀ ਹੈ।
ਜਵੈਣ ਵੀ ਪਾ ਦੇਣੀ ਮਾੜੀ, ਕਾਲੀ ਮਿਰਚ ਪਾ ਦੇਣੀ,
ਲਓ ਜੀ, ਜਵੈਣ ਵੀ ਪਾ ਦੇਣੀ ਹੈ, ਕਾਲੀ ਮਿਰਚ ਵੀ ਪਾ ਦੇਣੀ ਹੈ। ਮਿਰਚ ਮਸਾਲੇ ਮਤਲਬ ਜਿੰਨੇ ਮਰਜ਼ੀ ਪਾ ਦਈਏ ਅਚਾਰ ਵਾਲੇ।
ਜਿੰਨਾ ਮਰਜ਼ੀ ਪਾ ਲਓ, ਰਾਈ ਪਾ ਦੇਣੀ ਥੋੜ੍ਹੀ ਜਿਹੀ। ਚਾਰ ਵਾਲੇ ਹੁੰਦੇ
ਤੇ ਇਹ ਫਿਰ ਗਾਜਰਾਂ ਤੇ ਮਿਰਚਾਂ ਦਾ ਜਿਹੜਾ ਅਚਾਰ ਆ, ਇਹ ਫਿਰ ਲੰਬਾ ਸਮਾਂ ਰਹਿ ਜਾਂਦਾ। ਇਹ ਮਿਰਚਾਂ ਪਹਿਲਾਂ ਜਮਾਂ ਸੁੱਕੀਆਂ ਕਰਕੇ ਤੇ ਗਾਜਰਾਂ ਵੀ ਸੁਕਾ ਕੇ, ਸਾਫ਼ ਕਰਕੇ, ਪਾਣੀ ਸੁਕਾ ਕੇ ਫਿਰ ਜਿਹੜੀਆਂ ਕੱਟੀਆਂ ਨੇ। ਲਓ ਜੀ, ਤੇਲ ਪੂਰਾ ਗਰਮ ਕਰਕੇ। ਉਹ ਵਾਹਿਗੁਰੂ, ਮੇਰੇ ਖਿਆਲ ਕੜਾਹੀ ਛੋਟੀ ਨਹੀਂ।
ਉਹ ਥੋੜ੍ਹੀਆਂ ਪਾ ਲਾਂਗੇ, ਦੋ ਵਾਰੀ ਬਣਾ ਲਾਂਗੇ।
ਚਲੋ ਦੋ ਵਾਰੀਆਂ 'ਚ ਬਣ ਜੂਗਾ। ਬਸ ਇਹਨੂੰ ਸੇਕਾ ਲਵਾਉਣਾ ਵੀ ਕਿੰਨਾ ਕੁ।
ਹਾਂ ਬਸ ਠੀਕ, ਥੋੜ੍ਹੀ ਜਿਹੀ ਰਿੱਝ ਗਈ, ਥੋੜ੍ਹਾ ਜਿਹੀ ਰਿੱਝ ਗਈ ਨਾ ਜਿਵੇਂ,
ਹੂੰ ਹੂੰ
ਫਿਰ ਥੋੜ੍ਹੀ ਜਿਹੀ ਬਣ ਜੂਗੀ ਦੋ ਚਾਰ ਦਿਨਾਂ ਨੂੰ।
ਹੂੰ ਸੇਕਾ ਲੱਗ ਜੂਗਾ ਵੀ ਥੋੜ੍ਹੀ ਜਿਹੀ ਨਰਮ ਹੋ ਜੇ। ਹੈਂ,
ਹੂੰ, ਨਰਮ ਹੋ।
ਅੱਛਾ, ਇਹ ਸੱਤ ਕੁ ਡਿਗਰੀ ਤੇ ਕੀਤਾ ਟੈਂਪਰੇਚਰ। ਇਹ ਅੱਗੇ ਪੰਜਾਬ ਤਾਂ ਕਈ ਵਾਰ ਬਣਾਇਆ ਗਾਜਰ ਮਿਰਚਾਂ ਦਾ ਅਚਾਰ, ਇੱਥੇ ਦੇਖੋ ਕਿਹੋ ਜਿਹਾ ਬਣਦਾ।
ਇਹ ਸਬਜ਼ੀਆਂ ਦਾ ਪੂਰਾ ਤਲਣਾ ਨਹੀਂਗਾ, ਥੋੜਾ ਜਿਹਾ ਕਰਨ ਦੇਣਾ ਸੇਕਾ।
ਹਾਂ।
ਲਓ
ਪੇਪਰ ਲਿਆ ਨਾ ਸਾਰਾ।
ਲਓ, ਇਹ ਤੋਂ ਪਹਿਲਾਂ ਆਹ ਵੀ ਦਿਖਾ ਦਈਏ। ਇਹ ਤੋਂ ਪਹਿਲਾਂ ਆਹ ਭੁੱਜੇ ਛੋਲੇ ਗੁੜ ਵਾਲੇ, ਉਹ ਵੀ ਤਿਆਰ ਕੀਤੇ ਮੈਡਮ ਨੇ। ਚੰਗੀ ਤਰ੍ਹਾਂ ਦਿਖਾ ਦਈਏ। ਆ ਲਓ ਜੀ,
ਇਹ ਮੈਂ ਸੁਕਾ ਕੇ ਰੱਖਦੇ ਸੀ, ਸੁੱਕੇ ਪੇਪਰ ਨੂੰ ਕੱਢ ਲੈ, ਉੱਥੇ ਡੱਬੇ 'ਚ ਕੱਢ ਲੈਂਦੇ।
ਭੁੱਜੇ ਛੋਲੇ ਗੁੜ ਪਾ ਕੇ ਤੇ ਇਹ ਬਣ ਗਏ ਨੇ ਬਿਲਕੁਲ।
ਨਹੀਂ, ਇਹ ਬਣ ਗਏ। ਪੇਪਰ ਬਣ ਗਏ ਤੇ ਕੱਢ ਦੇ ਅਚਾਰ ਪਾ ਪਾ।
ਹੂੰ ਪੂਰੇ ਤਿਆਰ ਹੋ ਜੀ। ਦੇਖੋ ਖਾ ਕੇ
ਹਾਂ, ਠੀਕ ਹੈ। ਇਹ ਪਾ ਦੇ।
ਖੜਕਣ ਲੱਗ ਗਏ ਜੀ ਪੂਰੇ।
ਬੰਦ ਨਾ ਕਰੀ ਡੱਬਾ, ਚੰਗਾ ਆਈਂ ਰੱਖ, ਡੱਬਾ ਬੰਦ ਨਾ ਕਰੀ। ਹੂੰ ਬਹੁਤ।
ਬਹੁਤ ਸਵਾਦ ਆ। ਇਹ ਖਸਤਾ ਵੀ ਪੂਰੇ ਬਣੇ ਆ, ਮਿੱਠਾ ਵੀ ਸਹੀ ਲੱਗ ਗਿਆ।
ਹੂੰ ਇਹ 'ਚ ਪਾ ਦੇ, ਇਹਨੂੰ ਖੁੱਲਾ ਰੱਖ ਦੇ।
ਲਓ ਜੀ, ਹੁਣ ਇੱਕ ਵਾਰੀ ਆਏ ਆ
ਭੋਰ ਕੇ ਪਾ ਦੇ, ਜਿਹੜੀਆਂ ਡਲੀਆਂ ਨਾ ਉਹਨਾਂ ਨੂੰ ਭੋਰ ਦੇ। ਸੁੱਕਣ ਦੋ ਹਾਂ, ਚੱਲ ਸੁੱਕ ਜਾਂਦੇ ਨੇ, ਉੱਥੇ ਰੱਖ।
ਕੈਨੇਡਾ ਤਾਂ ਫਿਰ ਜਵਾਕਾਂ ਨੂੰ ਦੇਸੀ ਚੀਜ਼ਾਂ ਬਣਾ ਕੇ ਦੇ ਦਈਏ, ਹਨਾ।
ਇਹਨੂੰ ਕੱਢਣਾ, ਕੜਾਈ ਹੋਰ ਹੈਗੀ?
ਅੱਛਾ, ਇਹ ਕੜਾਹੀ ਖਾਲੀ ਕਰ ਲਓ, ਇਹ ਫਿਰ ਉਹ ਚ ਪਾ ਲਓ ਨਾ ਡੱਬੇ 'ਚ।
ਨਹੀਂ, ਡੱਬੇ 'ਚ ਹਜੇ ਥੋੜੇ ਜਿਹੇ
ਗਿੱਲੇ ਆ ਹਜੇ।
ਅੱਛਾ,
ਸੁੱਕ ਜਾਣ ਫਿਰ ਪਾ ਦੇ। ਵਧੀਆ ਹੈਗੇ ਆ ਮੰਡਾ।
ਟਰੇ 'ਚ ਪਾ ਲਓ, ਟਰੇ ਪਈ ਹੈ।
ਨਹੀਂ, ਇੱਧਰ ਹੈਗੇ ਡੱਬੇ, ਕੱਢ ਦੇ। ਇਹਦੇ ਟਰੇ ਦੇ ਉਤਲੇ ਪਾਸੇ ਪਾ ਦੇ।
ਲਓ ਜੀ, ਸਾਡੇ ਕੋਲ ਭਾਂਡੇ ਥੋੜ੍ਹੇ ਜਿਹੇ ਘੱਟ ਗਏ, ਇਹ ਹੁਣ ਕੱਢਣੇ ਆ। ਇਹ ਹੁਣ ਬਸ ਆਪਾਂ ਫਾਰਮੂਲਾ ਇਹ ਬਣ ਗਿਆ ਵੀ ਇਹਨਾਂ ਨੂੰ ਵੀ ਸੇਕਾ ਲਾ ਲਿਆ, ਉਸ ਤੋਂ ਬਾਅਦ ਮਿਰਚਾਂ ਨੂੰ ਵੀ ਲਾ ਲੈਣਾ, ਫਿਰ ਇਹਨਾਂ 'ਚ ਮਿਰਚ ਮਸਾਲਾ ਪਾ ਦੇਣਾ, ਹੈ ਨਾ।
ਹੂੰ।
ਹਰੀਆਂ ਮਿਰਚਾਂ ਕਾਫੀ ਕੌੜੀਆਂ ਨੇ ਇਹ, ਤੇ ਨਾਲੇ ਤਾਂ ਇਹਨਾਂ 'ਚ ਕੜੱਤਣ ਘੱਟ ਜਾਂਦੀ ਹੈ ਅਚਾਰ 'ਚ, ਨਾਲੇ ਫਿਰ ਇਹ ਲੰਬਾ ਸਮਾਂ ਖਾਧੀਆਂ ਜਾਂਦੀਆਂ।
ਸਾਰੇ 'ਚ ਪਾ ਦੇ।
ਚਲੋ ਜੀ, ਹੁਣ ਫਾਈਨਲ ਜਦੋਂ ਬਣ ਗਿਆ ਇੱਕ ਵਾਰੀ ਤੁਹਾਨੂੰ ਉਦੋਂ ਦਿਖਾ ਦਿਆਂਗੇ। ਓਕੇ ਜੀ, thank you.